ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਿੱਬੜਾਂ ਦੀ ਚਟਨੀ ਬਣਾਵਾਂਗੇ। ਇਹਨਾਂ ਨੂੰ ਚਿੱਬੜ ਜਾਂ ਕਚਰੀਆਂ ਵੀ ਕਹਿੰਦੇ ਨੇ। ਅੱਜ ਆਪਾਂ ਇਸ ਦੀ ਚਟਨੀ ਬਣਾਵਾਂਗੇ। ਇਸ ਦੀ ਚਟਨੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਹੁਣ ਆਪਾਂ ਇਹ ਚਟਨੀ ਨੂੰ ਬਣਾ ਲਵਾਂਗੇ। ਇਸ ਦੇ ਲਈ ਇੱਥੇ ਆਪਾਂ ਚਾਰ ਚਿੱਬੜ ਲਏ ਨੇ, ਦੋ ਹਰੀਆਂ ਮਿਰਚਾਂ ਲਵਾਂਗੇ। ਇਹ ਸਭ ਨੂੰ ਆਪਾਂ ਛਿੱਲ ਕੇ ਚੰਗੀ ਤਰ੍ਹਾਂ ਧੋ ਲਵਾਂਗੇ ਤੇ ਆਪਾਂ ਥੋੜ੍ਹੀ ਜਿਹੀ ਲਸਣ ਵੀ ਲਈ ਹੈ ਤੇ ਦੋ ਪਿਆਜ਼ ਲਏ ਨੇ। ਜੇਕਰ ਆਪਾਂ ਪਿਆਜ਼ ਨਾ ਪਾਉਣਾ ਹੋਵੇ ਤਾਂ ਆਪਾਂ ਇਸ ਨੂੰ ਸਕਿੱਪ ਵੀ ਕਰ ਸਕਦੇ ਹਾਂ, ਪਰ ਅੱਜ ਆਪਾਂ ਇਹ ਚਟਨੀ ਨੂੰ ਪਿਆਜ਼ ਪਾ ਕੇ ਬਣਾਵਾਂਗੇ। ਜੇਕਰ ਚਟਨੀ ਦੇ ਵਿੱਚ ਪਿਆਜ਼ ਨਾ ਪਾਉਣਾ ਹੋਵੇ ਤਾਂ ਆਪਾਂ ਇਸ ਦੀ ਜਗ੍ਹਾ ਚਿੱਬੜ ਜ਼ਿਆਦਾ ਲੈ ਲਵਾਂਗੇ। ਇਸ ਨੂੰ ਛਿੱਲ ਲਵਾਂਗੇ। ਇਹ ਚਟਨੀ ਸ਼ੂਗਰ ਤੇ ਬਲੱਡ ਪ੍ਰੈਸ਼ਰ ਦੇ ਲਈ ਫਾਇਦੇਮੰਦ ਹੈ। ਇਸ ਦੀ ਚਟਨੀ ਤਾਂ ਵਧੀਆ ਬਣਦੀ ਹੀ ਹੈ, ਚਿੱਬੜਾਂ ਦੀ ਸਬਜ਼ੀ ਵੀ ਵਧੀਆ ਬਣਦੀ ਹੈ ਤੇ ਅਚਾਰ ਵੀ ਵਧੀਆ ਬਣਦਾ ਹੈ। ਇਹ ਚਿੱਬੜ ਕੌੜੇ ਵੀ ਨਿਕਲ ਜਾਂਦੇ ਨੇ। ਇਸ ਦੇ ਲਈ ਆਪਾਂ ਇਸ ਦੀ ਚਟਨੀ ਬਣਾਉਣ ਤੋਂ ਪਹਿਲਾਂ ਇਸ ਨੂੰ ਟੇਸਟ ਕਰ ਲਵਾਂਗੇ, ਫਿਰ ਹੀ ਇਸ ਦੀ ਚਟਨੀ ਬਣਾਵਾਂਗੇ। ਰੈਸਿਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਚਿੱਬੜਾਂ ਦੀ ਚਟਨੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਕਈ ਵਾਰ ਘਰ ਦੇ ਵਿੱਚ ਸਬਜ਼ੀ ਨਾ ਹੋਵੇ ਜਾਂ ਸਬਜ਼ੀ ਬਣਾਉਣ ਨੂੰ ਮਨ ਨਾ ਹੋਵੇ ਤਾਂ ਆਪਾਂ ਇਹ ਚਟਨੀ ਨੂੰ ਬਣਾ ਸਕਦੇ ਹਾਂ। ਆਪਾਂ ਇਸ ਦੇ ਵਿੱਚ ਹਰੀਆਂ ਦੋ ਮਿਰਚਾਂ ਪਾਵਾਂਗੇ। ਆਪਾਂ ਇਸ ਦੇ ਵਿੱਚ ਲਾਲ ਮਿਰਚਾਂ ਵੀ ਪਾ ਸਕਦੇ ਹਾਂ। ਪਿਆਜ਼ ਨਾ ਪਾਉਣਾ ਹੋਵੇ ਤਾਂ ਆਪਾਂ ਪਿਆਜ਼ ਨੂੰ ਸਕਿੱਪ ਵੀ ਕਰ ਸਕਦੇ ਹਾਂ। ਜੇਕਰ ਆਪਾਂ ਤੜਕਾ ਲਗਾ ਕੇ ਚਟਨੀ ਨੂੰ ਫਰਿੱਜ ਵਿੱਚ ਰੱਖ ਦੇਵਾਂਗੇ ਤੇ ਕੁਝ ਦਿਨ ਇਹ ਚਟਨੀ ਖਰਾਬ ਨਹੀਂ ਹੋਏਗੀ। ਜਦੋਂ ਆਪਣਾ ਮਨ ਕਰੇ ਤਾਂ ਆਪਾਂ ਇਸ ਨਾਲ ਰੋਟੀ ਖਾ ਸਕਦੇ ਹਾਂ।
ਸਾਰੇ ਚਿੱਬੜਾਂ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਇਸ ਨੂੰ ਕਚਰੀਆਂ ਵੀ ਕਿਹਾ ਜਾਂਦਾ ਹੈ ਤੇ ਚਿੱਬੜ ਵੀ। ਇਹ ਸਭ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਿਆ ਹੈ, ਇਸ ਨੂੰ ਧੋ ਲਵਾਂਗੇ। ਹੁਣ ਆਪਾਂ ਇਸ ਦੀ ਚਟਨੀ ਬਣਾਵਾਂਗੇ। ਹਰੀਆਂ ਮਿਰਚਾਂ ਦੀਆਂ ਡੰਡੀਆਂ ਨੂੰ ਤੋੜ ਕੇ ਇਸ ਵਿੱਚ ਪਾਵਾਂਗੇ। ਇਸ ਤਰੀਕੇ ਦੇ ਨਾਲ ਕੱਟ ਲਵਾਂਗੇ ਮਿਰਚਾਂ ਨੂੰ। ਚਿੱਬੜਾਂ ਨੂੰ ਵੀ ਇਸ ਤਰ੍ਹਾਂ ਕੱਟ ਕੇ ਪਾਵਾਂਗੇ। ਜੇ ਆਪਾਂ ਇਹ ਚਟਨੀ ਨੂੰ ਤੜਕਾ ਵਗੈਰਾ ਲਗਾ ਕੇ ਬਣਾਵਾਂਗੇ ਤੇ ਇਹ ਚਟਨੀ ਸਬਜ਼ੀ ਨਾਲੋਂ ਵੀ ਜ਼ਿਆਦਾ ਟੇਸਟੀ ਲੱਗਦੀ ਹੈ। ਪਿਆਜ਼ ਨੂੰ ਵੀ ਇਸ ਤਰੀਕੇ ਦੇ ਨਾਲ ਲੰਬਾ ਲੰਬਾ ਕੱਟ ਲਵਾਂਗੇ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਚਟਨੀ ਬਣਾਉਣ ਦੀਆਂ ਹੋਰ ਕਈ ਰੈਸਪੀ ਸ਼ੇਅਰ ਕੀਤੀਆਂ ਨੇ, ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ ਜੀ, ਜੇਕਰ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ। ਪਿਆਜ਼ ਨੂੰ ਇਸ ਤਰੀਕੇ ਦੇ ਨਾਲ ਕੱਟ ਲਵਾਂਗੇ। ਥੋੜ੍ਹੀ ਜਿਹੀ ਲਸਣ ਪਾਵਾਂਗੇ। ਇੱਕ ਚਮਚ ਲਾਲ ਮਿਰਚ ਪਾਵਾਂਗੇ। ਸਵਾਦ ਅਨੁਸਾਰ ਨਮਕ ਐਡ ਕਰਾਂਗੇ। ਰੋਟੀ ਨਾਲ ਖਾਓ ਜਾਂ ਪਰੌਂਠੇ ਦੇ ਨਾਲ, ਇਹ ਚਟਨੀ ਬਹੁਤ ਹੀ ਵਧੀਆ ਬਣਦੀ ਹੈ। ਅੱਜ ਆਪਾਂ ਇਹ ਚਟਨੀ ਨੂੰ ਤੜਕਾ ਲਗਾ ਕੇ ਬਣਾਵਾਂਗੇ। ਇੱਕ ਚਮਚ ਧਨੀਆ ਪਾਊਡਰ ਪਾਵਾਂਗੇ। ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਪਾਊਡਰ ਪਾਵਾਂਗੇ। ਹੁਣ ਇਹ ਚਟਨੀ ਨੂੰ ਢੱਕ ਕੇ ਪੀਸ ਲਵਾਂਗੇ। ਇਸ ਦੇ ਬੀਜ ਨੂੰ ਆਪਾਂ ਬਿਲਕੁਲ ਬਰੀਕ ਚੰਗੀ ਤਰ੍ਹਾਂ ਪੀਸ ਲਵਾਂਗੇ, ਫਿਰ ਚਟਨੀ ਵਧੀਆ ਬਣ ਕੇ ਤਿਆਰ ਹੋਏਗੀ। ਹੁਣ ਚਟਨੀ ਬਣ ਕੇ ਤਿਆਰ ਹੈ। ਇਸ ਤਰੀਕੇ ਦੀ ਚਟਨੀ ਬਣ ਕੇ ਤਿਆਰ ਹੋਈ ਹੈ। ਕੌਲੀ ਦੇ ਵਿੱਚ ਕੱਢ ਲਵਾਂਗੇ ਚਟਨੀ ਨੂੰ। ਇਹ ਚਟਨੀ ਨੂੰ ਆਪਾਂ ਇਸ ਤਰ੍ਹਾਂ ਖਾਣਾ ਹੋਵੇ ਤਾਂ ਇਸ ਤਰ੍ਹਾਂ ਵੀ ਖਾ ਸਕਦੇ ਹਾਂ, ਪਰ ਆਪਾਂ ਇਸ ਨੂੰ ਤੜਕਾ ਲਗਾਵਾਂਗੇ। ਤੜਕਾ ਲਗਾਉਣ ਦੇ ਨਾਲ ਇਹ ਚਟਨੀ ਹੋਰ ਵੀ ਜ਼ਿਆਦਾ ਟੇਸਟੀ ਲੱਗੇਗੀ।
ਹੁਣ ਚਟਨੀ ਬਣ ਕੇ ਤਿਆਰ ਹੈ, ਇਸ ਨੂੰ ਤੜਕਾ ਲਗਾ ਲਵਾਂਗੇ। ਪੈਨ ਦੇ ਵਿੱਚ ਦੋ ਚਮਚ ਦੇਸੀ ਘਿਓ ਲਵਾਂਗੇ। ਦੇਸੀ ਘਿਓ ਦਾ ਤੜਕਾ ਲਗਾ ਕੇ ਬਣਾਵਾਂਗੇ ਚਟਨੀ ਨੂੰ। ਘਿਓ ਨੂੰ ਚੰਗੀ ਤਰ੍ਹਾਂ ਪਿਘਲਾ ਲਵਾਂਗੇ। ਥੋੜ੍ਹੀ ਜਿਹੀ ਦੇਗੀ ਲਾਲ ਮਿਰਚ ਪਾਵਾਂਗੇ। ਇਸ ਨੂੰ ਇਸ ਦੇ ਵਿੱਚ ਮਿਕਸ ਕਰ ਲਵਾਂਗੇ। ਫਿਰ ਜੋ ਚਟਨੀ ਬਣਾ ਕੇ ਰੱਖੀ ਸੀ ਉਹ ਚਟਨੀ ਪਾਵਾਂਗੇ ਤੇ ਚਟਨੀ ਨੂੰ ਇਸ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੀਰਾ ਪਾਉਣਾ ਹੋਵੇ ਤਾਂ ਆਪਾਂ ਜੀਰਾ ਵੀ ਪਾ ਸਕਦੇ ਹਾਂ। ਪਿਆਜ਼ ਦੇ ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲਵਾਂਗੇ ਤੇ ਚਟਨੀ ਨੂੰ ਗਾੜ੍ਹਾ ਹੋਣ ਤੱਕ ਪਕਾ ਲਵਾਂਗੇ। ਜੇ ਤੁਹਾਨੂੰ ਇਹ ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇਹ ਚਟਨੀ ਬਹੁਤ ਹੀ ਵਧੀਆ ਬਣਦੀ ਹੈ। ਇਹ ਚਟਨੀ ਨੂੰ ਬਣਾਉਣ ਦੇ ਲਈ ਆਪਾਂ ਪੱਕੇ ਪੱਕੇ ਚਿੱਬੜ ਲਵਾਂਗੇ, ਕੱਚੇ ਚਿੱਬੜ ਨਹੀਂ ਲਵਾਂਗੇ। ਕੱਚੇ ਚਿੱਬੜਾਂ ਦੇ ਨਾਲ ਚਟਨੀ ਕੌੜੀ ਬਣੇਗੀ। ਵੱਡੇ ਸਾਈਜ਼ ਦੇ ਚਿੱਬੜ ਨਹੀਂ ਲਵਾਂਗੇ, ਛੋਟੇ ਸਾਈਜ਼ ਦੇ ਚਿੱਬੜ ਹੋਣਗੇ, ਉਹਨਾਂ ਦੀ ਚਟਨੀ ਜ਼ਿਆਦਾ ਵਧੀਆ ਬਣਦੀ ਹੈ। ਇਹ ਚਟਨੀ ਨੂੰ ਰੋਟੀ, ਪਰੌਂਠੇ ਜਾਂ ਚੌਲਾਂ ਨਾਲ ਖਾਓ, ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗੇਗੀ। ਹੁਣ ਚਟਨੀ ਬਣ ਕੇ ਤਿਆਰ ਹੈ, ਇਸ ਨੂੰ ਸਰਵ ਕਰ ਲਵਾਂਗੇ। ਇਹ ਚਟਪਟੀ ਜਿਹੀ ਚਟਨੀ ਰੋਟੀ ਪਰੌਂਠੇ ਦੇ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਰੈਸਪੀ ਚੰਗੀ ਲੱਗੀ ਹੋਵੇ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ। ਚਿੱਬੜਾਂ ਦੀ ਚਟਨੀ ਬਣ ਕੇ ਤਿਆਰ ਹੈ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਕਰਿਓ। ਚਟਨੀ ਬਣ ਕੇ ਤਿਆਰ ਹੈ।